ਜੋਰਾਵਰ ਔਰ ਫਤਿਹ ਜੋ ਦਾਦੀ ਕੇ ਸਾਥ ਥੇ, ਦਾਏਂ ਕੀ ਜਗ੍ਹਾ ਚੱਲ ਦੀਏ ਬਹੁ ਬਾਏਂ ਹਾਥ ਥੇ। ਸਿੰਘਾਂ ਨੇ ਇਸ ਅਤ ਬਿਪਤਾ ਸਮੇਂ ਵਿੱਚ ਉਹਨਾਂ ਨੂੰ ਢੂੰਡਣਾ ਚਾਹਿਆ, ਕਿਉਂਕਿ ਸਰਸਾ ਤੇ ਪਰਿਵਾਰ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਜੀ ਇੱਕ ਪਾਸੇ, ਗੁਰੂ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਨਾਲ ਇੱਕ ਪਾਸੇ ਦਿੱਲੀ ਵੱਲ ਨੂੰ ਚਲੇ ਗਏ। ਧੰਨ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਇਹ ਇੱਕ ਪਾਸੇ ਨੂੰ ਚਲੇ ਜਾਂਦੇ ਨੇ। ਅੱਲਾ ਯਾਰ ਖਾਂ ਜੋਗੀ ਲਿਖਦਾ ਵੀ ਇਹਨਾਂ ਨੂੰ ਲੱਭਣ ਦਾ ਸਿੰਘਾਂ ਨੇ ਬਹੁਤ ਯਤਨ ਕੀਤਾ। ਇਹ ਸਰਸਾ ਕਿਨਾਰੇ ਕਿਨਾਰੇ ਚੱਲਦੇ ਗਏ। ਹੁਣ ਸੱਤ ਪੋਹ ਦਾ ਦਿਨ ਚੜ੍ਹ ਗਿਆ ਹੈ, ਤਾਂ ਛੋਟੇ ਸਾਹਿਬਜ਼ਾਦੇ ਮਾਤਾ ਜੀ ਨਾਲ ਗੱਲਾਂ ਕਰਦੇ ਨੇ, ਮਾਤਾ ਜੀ, ਵੱਡੇ ਵੀਰ ਕਿੱਧਰ ਚਲੇ ਗਏ? ਸਾਨੂੰ ਉਹਨਾਂ ਨੇ ਭੁਲਾ ਹੀ ਦਿੱਤਾ ਹੈ, ਸਾਡੇ ਕੋਲ ਕਿਉਂ ਨਹੀਂ ਆਏ? ਤਾਂ ਧੰਨ ਮਾਤਾ ਗੁਜਰੀ ਜੀ ਜਾਣਦੇ ਨੇ ਆਉਣ ਵਾਲੇ ਸਮੇਂ ਨੂੰ ਵਿਖੜਾ ਪੈਂਡਾ ਤੈਅ ਕਰਨਾ ਪਵੇਗਾ। ਮਾਤਾ ਜੀ ਆਖਦੇ ਨੇ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਕਿ ਸਾਹਿਬਜ਼ਾਦਿਓ ਜ਼ਰੂਰ ਮਿਲਣਗੇ ਆਪਾਂ ਨੂੰ, ਧਰਵਾਸਾ ਦਿੰਦੇ ਨੇ। ਰਸਤੇ ਸੇ ਜਬ ਭਟਕ ਗਏ ਨੰਨੇ ਸਵਾਰ ਥੇ, ਤਕਤੇ ਥੇ ਪਿਤਾ ਕੋ ਚਾਰੋਂ ਤਰਫ ਵਾਰ-ਵਾਰ ਥੇ। ਹੁਣ ਚਾਰੋਂ ਪਾਸੇ ਸਾਹਿਬਜ਼ਾਦੇ ਨਿਗਾਹ ਮਾਰਦੇ ਨੇ। ਆਪਣੇ ਨੰਨੇ ਮੁਖਾਂ ਵਿੱਚੋਂ ਮਾਸੂਮੀਅਤ ਅਤੇ ਪਿਆਰ ਨਾਲ ਭਰੀ ਇਸ ਵਾਰਤਾ ਨੂੰ ਜਾਰੀ ਰੱਖਦਿਆਂ ਸਤਿਗੁਰੂ ਜੀ ਦੇ ਪਿਆਰੇ ਸਾਹਿਬਜ਼ਾਦੇ ਮਾਤਾ ਜੀ ਨੂੰ ਵਾਰ-ਵਾਰ ਇਹੀ ਗੱਲ ਪੁੱਛ ਰਹੇ ਹਨ, ਕਹਿ ਰਹੇ ਹਨ, ਜਦੋਂ ਹੁਣ ਸਾਡੇ ਭਰਾ ਸਾਨੂੰ ਮਿਲਣ ਆਉਣਗੇ, ਅਸੀਂ ਉਹਨਾਂ ਨਾਲ ਬੋਲਣਾ ਨਹੀਂ, ਉਹਨਾਂ ਨੂੰ ਜਿੰਨਾ ਮਰਜ਼ੀ ਸਾਨੂੰ ਬੁਲਾਉਣ ਦਾ ਉਹ ਯਤਨ ਕਰਨ, ਅਸੀਂ ਬੋਲਾਂਗੇ ਨਹੀਂ ਤੇ ਉਹਨਾਂ ਦੇ ਨਾਲ ਇੱਕ ਸ਼ਰਤ ਰੱਖਾਂਗੇ ਵੀ ਅੱਗੇ ਤੋਂ ਸਾਡੇ ਤੋਂ ਦੂਰ ਨਾ ਹੋਇਓ। ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੋ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ। ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਹਮਕੋ ਗਲੇ ਲਗਾ ਕੇ ਕਹੇਂਗੇ ਵਹ ਬਾਰ ਬਾਰ, ਮਾਨ ਜਾਓ ਲੇਕਿਨ ਹਮ ਨਹੀਂ ਮਾਨੇਂਗੇ ਜਿਨਹਾਰ। ਸੋ ਇਸ ਤਰ੍ਹਾਂ ਮਾਤਾ ਜੀ ਨਾਲ ਗੱਲਾਂ ਕਰਦੇ ਨੇ। ਆਪਣਾ ਧਿਆਨ ਧਰੀਏ ਮਾਤਾ ਗੁਜਰੀ ਜੀ ਵੱਲ, ਸਾਹਿਬਜ਼ਾਦਿਆਂ ਵੱਲ। ਪਿਛਲੇ ਪ੍ਰਸੰਗਾਂ ਵਿੱਚ ਆਪਾਂ ਦਸ਼ਮੇਸ਼ ਪਿਤਾ ਜੀ ਦਾ ਇਤਿਹਾਸ, ਚਮਕੌਰ ਦੀ ਗੜ੍ਹੀ ਦਾ ਇਤਿਹਾਸ ਸਾਂਝਾ ਕੀਤਾ ਸੀ। ਹੁਣ ਆਪਾਂ ਇਹ ਲੜੀਵਾਰ ਇਤਿਹਾਸ ਮਾਤਾ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸਾਂਝਾ ਕਰਨਾ ਹੈ। ਇਸੇ ਤਰ੍ਹਾਂ ਗੱਲਾਂ ਕਰਦੇ ਕਰਦੇ ਦਿਨ ਢਲਣ ਤੇ ਆ ਗਿਆ। ਚਾਰੇ ਪਾਸੇ ਕਿਤੋਂ ਵੀ ਕੋਈ ਸਿੰਘ ਨਜ਼ਰ ਨਹੀਂ ਆਉਂਦਾ। ਫੇਰ ਕਹਿੰਦੇ ਨੇ ਮਾਤਾ ਜੀ, ਅਸੀਂ ਉਹਨਾਂ ਨਾਲ ਇਕਰਾਰ ਕਰਾਂਗੇ। ਇਕਰਾਰ ਲੇਂਗੇ ਸਭ ਸੇ ਭੁਲਾਨਾ ਨਾ ਫਿਰ ਕਭੀ, ਬਾਰ ਦਿਗਰ ਛੋੜ ਕੇ ਸਤਾਨਾ ਨਾ ਫਿਰ ਕਭੀ, ਹਮਕੋ ਅਕੇਲੇ ਛੋੜ ਕੇ ਜਾਨਾ ਨਾ ਫਿਰ ਕਭੀ, ਕਹਿ ਦੇਤੇ ਹੈਂ ਜੂ ਹੰਸ ਕੇ ਰਲਾਨਾ ਨਾ ਫਿਰ ਕਭੀ। ਜਗਤ ਮਾਤਾ ਮਾਤਾ ਗੁਜਰੀ ਜੀ ਦੇ ਨੈਣਾਂ ਵਿੱਚੋਂ ਬੈਰਾਗ ਚੱਲ ਰਿਹਾ ਹੈ, ਬੈਰਾਗ ਦੇ ਪਿਆਰ ਦੇ ਹੰਝੂ ਟਪਕ ਰਹੇ ਹਨ। ਇੱਥੇ ਕੋਈ ਗਮੀ ਨਹੀਂ ਹੈ, ਗਮੀ ਤੇ ਬੈਰਾਗ ਦਾ ਬਹੁਤ ਫਰਕ ਹੈ। ਸੋ ਮਹਾਂਪੁਰਸ਼ ਵੀ ਇਸੇ ਤਰ੍ਹਾਂ ਪੂਰਨੇ ਪਾਉਂਦੇ ਰਹੇ ਕਿ ਭਾਈ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਨੇ, ਮਨਾਓ, ਗਮੀ ਨਹੀਂ ਕਰਨੀ, ਹਾਂ ਬੈਰਾਗ ਦੇ ਹੰਝੂ ਜ਼ਰੂਰ ਕੇਰੋ, ਜਿਹਦੇ ਨਿਕਲਦੇ ਨੇ ਬੈਰਾਗ ਹੰਝੂ। ਕੈਸਾ ਉਹ ਸਮਾਂ ਹੋਵੇਗਾ, ਕਿਉਂਕਿ ਉਹ ਸਾਡੇ ਵਰਗੇ ਨਹੀਂ ਸਨ। ਉਹ ਅਕਾਲ ਪੁਰਖ ਦੇ ਸਾਹਿਬਜ਼ਾਦੇ ਸਨ, ਅਕਾਲ ਪੁਰਖ ਦੇ, ਰੱਬ ਦੇ, ਪਰਮਾਤਮਾ ਦੇ, ਜਿਸ ਨੂੰ ਕਿਸੇ ਦਾ ਭੈ ਨਹੀਂ, ਉਹ ਕਿਸੇ ਭੈ ਵਿੱਚ ਨਹੀਂ ਹੈ, ਕਿਸੇ ਬੰਧਨ ਵਿੱਚ ਨਹੀਂ ਹੈ। ਜਗਤ ਪਿਤਾ ਗੁਰੂ ਨਾਨਕ ਦੀ ਦਸਵੀਂ ਜੋਤ ਸ੍ਰੀ ਗੁਰੂ ਕਲਗੀਧਰ ਮਹਾਰਾਜ ਦੇ ਪੁੱਤਰ ਨੇ, ਸਾਹਿਬਜ਼ਾਦੇ ਨੇ ਉਹਨਾਂ ਦੇ।
ਸੋ ਇਸੇ ਤਰ੍ਹਾਂ ਬੱਚੇ ਮਾਤਾ ਜੀ ਨਾਲ ਵਿਚਾਰ ਕਰਦੇ ਕਰਦੇ, ਪੈਂਡਾ ਤੈਅ ਕਰਦੇ ਕਰਦੇ ਇੱਕ ਝੁੱਗੀ ਨਜ਼ਰ ਪੈਂਦੀ ਹੈ। ਮਾਤਾ ਜੀ ਉਸ ਝੁੱਗੀ ਕੋਲ ਜਾ ਖਲੋਂਦੇ ਨੇ ਤੇ ਆਖਿਆ, ਭਾਈ ਕੌਣ ਹੈ ਤੂੰ ਇੱਥੇ? ਅਸੀਂ ਰਾਤ ਕੱਟਣੀ ਚਾਹੁੰਦੇ ਹਾਂ। ਤੇ ਅੱਗੋਂ ਕੋਈ ਆਵਾਜ਼ ਨਾ ਆਈ। ਜਦੋਂ ਕੋਈ ਆਵਾਜ਼ ਨਾ ਆਈ ਤਾਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਕਹਿਣ ਲੱਗਿਆ ਵੀ ਠੰਡ ਬਹੁਤ ਹੈ, ਅਸੀਂ ਰਾਤ ਕੱਟਣੀ ਚਾਹੁੰਦੇ ਹਾਂ। ਉਹ ਦਰਵੇਸ਼ ਸਾਧੂ ਕੁੱਮਾਂ ਮਾਸਕੀ, ਜਿਹਦਾ ਪਹਿਲਾ ਨਾਮ ਕਰਮੂ ਝੀਵਰ ਸੀ, ਦਰਵੇਸ਼ ਬੰਦਾ ਸੀ। ਮੁਗਲੀਆ ਹਕੂਮਤ ਨੇ ਇਸ ਨੂੰ ਆਪਣੇ ਦਰਬਾਰ ਸੱਜ ਕੇ ਛੱਡ ਸੱਦ ਕੇ ਕਹਿ ਦਿੱਤਾ ਸੀ ਵੀ ਜਾਂ ਤਾਂ ਤੇਰਾ ਪਰਿਵਾਰ ਮਾਰ ਦੇਵਾਂਗੇ, ਨਹੀਂ ਧਰਮ ਕਬੂਲ ਕਰ ਲੈ। ਫਿਰ ਨੂੰ ਫਿਰ ਇਸ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਦਿੱਤਾ ਸੀ ਤੇ ਇਸ ਦਾ ਨਾਮ ਕੁੱਮਾਂ ਮਾਸਕੀ ਕਰਮੁਦੀਨ ਪੈ ਗਿਆ। ਪਿੰਡ ਵਾਲਿਆਂ ਨੇ ਵੀ ਇਸ ਦਾ ਸਾਥ ਛੱਡ ਦਿੱਤਾ। ਵਿਚਾਰਾ ਝੁੱਗੀ ਵਿੱਚ ਬੈਠਾ ਦਿਨ ਬਤੀਤ ਕਰ ਰਿਹਾ ਹੈ। ਜਦੋਂ ਸਾਹਿਬਜ਼ਾਦੇ ਦੀ ਆਵਾਜ਼ ਕੰਨੀਂ ਪਈ ਤਾਂ ਬਾਹਰ ਨਿਕਲਿਆ, ਆ ਕੇ ਦੇਖਿਆ ਬਿਰਧ ਮਾਤਾ, ਅੱਸੀ ਸਾਲ ਤੋਂ ਉੱਪਰ ਦੀ ਉਮਰ ਮਾਤਾ ਗੁਜਰੀ ਜੀ ਦੀ, ਛੋਟੇ ਸਾਹਿਬਜ਼ਾਦੇ ਪੰਜ ਤੇ ਸੱਤ ਸਾਲ ਦੀਆਂ ਨਿੱਕੀਆਂ ਜਿੰਦਾਂ। ਫਿਰ ਇਸ ਨੇ ਆਖਿਆ, ਮਾਤਾ ਜੀ ਝੌਂਪੜੀ ਅੰਦਰ ਬੈਠੋ। ਸਾਰੀ ਵਿਥਿਆ ਸੁਣਾਈ, ਮਨ ਭਰ ਆਇਆ। ਇਸ ਨੇ ਆਪਣੀ ਵਿਥਿਆ ਵੀ ਮਾਤਾ ਜੀ ਨੂੰ ਸੁਣਾਈ ਕਿ ਕਿਸ ਤਰ੍ਹਾਂ ਮੇਰਾ ਧਰਮ ਤਬਦੀਲ ਕੀਤਾ ਗਿਆ। ਸਤਿਕਾਰ ਹੋਰ ਵੱਧ ਗਿਆ ਕਿ ਉਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਿਲ ਹਨ ਜਿਨ੍ਹਾਂ ਨੇ ਜ਼ਾਲਮ ਦੇ ਸਿਰ ਆਪਣੇ ਸੀਸ ਦਾ ਠੀਕਰਾ ਭੰਨ ਦਿੱਤਾ ਸੀ, ਧਰਮ ਦੀ ਰੱਖਿਆ ਕੀਤੀ ਸੀ। ਮਾਤਾ ਜੀ ਨੂੰ ਕਹਿਣ ਲੱਗਿਆ ਵੀ ਤੁਸੀਂ ਅੰਦਰ ਬੈਠੋ, ਮੇਰੇ ਕੋਲ ਤਾਂ ਕੁਝ ਖਾਣ ਪੀਣ ਨੂੰ ਨਹੀਂ ਹੈ, ਮੈਂ ਪਿੰਡ ਜਾਨਾ, ਕੁਝ ਲੈ ਆਉਣਾਗਾ।
ਉਸ ਪਿੰਡ ਦੇ ਵਿੱਚ ਇੱਕ ਨੇਕ ਬੀਬੀ ਲੱਸਮੀ ਰਹਿੰਦੀ ਸੀ, ਉਸ ਦੇ ਘਰ ਗਿਆ, ਉਸ ਤੋਂ ਪ੍ਰਸਾਦਾ ਪਾਣੀ ਲੈ ਆਇਆ ਤੇ ਨਾਲ ਹੀ ਕਹਿ ਦਿੱਤਾ ਵੀ ਸਵੇਰੇ ਤੂੰ ਆਪ ਹੀ ਤਿਆਰ ਕਰਕੇ ਲੈ ਆਈਂ। ਸਾਰੀ ਵਿਥਿਆ ਉਸ ਨੂੰ ਵੀ ਸੁਣਾ ਦਿੱਤੀ ਸੀ, ਉਹ ਵੀ ਗੁਰੂ ਘਰ ਦੀ ਸ਼ਰਧਾਲੂ ਸੀ ਬੀਬੀ। ਸੋ ਇਸੇ ਤਰ੍ਹਾਂ ਮਾਤਾ ਜੀ ਦੀ ਸਾਹਿਬਜ਼ਾਦਿਆਂ ਦੀ ਇਸ ਕੁੱਮਾਂ ਮਾਸਕੀ ਨੇ ਸੇਵਾ ਕੀਤੀ। ਸਾਰੀ ਰਾਤ ਆਪ ਬਾਹਰ ਪਿਆ ਰਿਹਾ, ਮਾਤਾ ਜੀ ਸਾਹਿਬਜ਼ਾਦੇ ਅੰਦਰ ਝੁੱਗੀ ਦੇ ਵਿੱਚ। ਫਿਰ ਸਵੇਰਾ ਅੰਮ੍ਰਿਤ ਵੇਲਾ ਹੋਇਆ, ਮਾਤਾ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ, ਨਿਤਨੇਮ ਕੀਤਾ ਤੇ ਉਧਰੋਂ ਫਿਰ ਲక్ష్ਮੀ ਵੀ ਆ ਜਾਂਦੀ ਹੈ, ਉਹ ਵੀ ਪ੍ਰਸਾਦਾ ਪਾਣੀ ਤਿਆਰ ਕਰਕੇ ਉਸਨੇ ਵੀ ਸੇਵਾ ਕੀਤੀ। ਤੇ ਕੁੱਮਾਂ ਮਾਸਕੀ ਨੂੰ ਦੱਸਿਆ ਵੀ ਗੁਰੂ ਜੀ ਨੇ ਹੁਕਮ ਕੀਤਾ ਸੀ ਵੀ ਰੋਪੜ ਵੱਲ ਨੂੰ ਜਾਵਾਂਗੇ। ਇਸੇ ਤਰ੍ਹਾਂ ਕੁੱਮਾਂ ਮਾਸਕੀ ਲੱਭਦਾ ਲੱਭਦਾ ਸਤਲੁਜ ਦੇ ਕਿਨਾਰੇ, ਸਰਸਾ ਦੇ ਕਿਨਾਰੇ ਪਹੁੰਚਿਆ, ਦੇਖ ਰਿਹਾ ਵੀ ਕੋਈ ਸਿੰਘ ਮਿਲ ਜਾਵੇ ਤੇ ਮਾਤਾ ਜੀ ਨੂੰ ਮੈਂ ਉਹਨਾਂ ਦੇ ਨਾਲ ਮਿਲਾ ਦੇਵਾਂ। ਪਰ ਉੱਥੇ ਆਪ ਨੂੰ ਕੌਣ ਮਿਲਿਆ? ਗੰਗੂ ਰਸੋਈਆ। ਉਸਨੇ ਵੀ ਗੁਰੂ ਜੀ ਦੀ ਸਾਰੀ ਵਿਥਿਆ ਸੁਣਾਈ ਉਸ ਟਾਈਮ ਤਾਂ। ਫਿਰ ਇਹ ਉਸ ਨੂੰ ਨਾਲ ਲੈ ਆਇਆ, ਕਿਉਂਕਿ ਇਹਦਾ ਵੀ ਮਨ ਬੱਝ ਗਿਆ ਵੀ ਇਹ ਗੁਰੂ ਘਰ ਦਾ ਰਸੋਈਆ ਰਿਹਾ, ਦੱਸ ਰਿਹਾ ਆਪਣੇ ਆਪ ਨੂੰ। ਜਦੋਂ ਝੁੱਗੀ ਦੇ ਵਿੱਚ ਲੈ ਕੇ ਆਇਆ ਤਾਂ ਗੰਗੂ ਨੇ ਵੀ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਇਹ ਹੋਰ ਪਰਪੱਖ ਇਹਦਾ ਮਨ ਹੋ ਗਿਆ ਵੀ ਇਹ ਜ਼ਰੂਰ ਮਾਤਾ ਜੀ ਨੂੰ ਲੈ ਜਾਵੇਗਾ, ਸਿੰਘਾਂ ਤੱਕ ਪਹੁੰਚਦਾ ਕਰ ਦੇਵੇਗਾ। ਤਾਂ ਕਰਮੂ ਨੇ ਆਖਿਆ ਵੀ ਤੂੰ ਇਸ ਇਹਨਾਂ ਨੂੰ ਗੁਰੂ ਜੀ ਤੱਕ ਪਹੁੰਚੋ ਪਹੁੰਚਣਾ ਕਰ। ਤਾਂ ਇਹ ਕਹਿਣ ਲੱਗਿਆ ਵੀ ਇਹ ਮੇਰੀ ਜ਼ਿੰਮੇਵਾਰੀ ਹੈ, ਮੈਂ ਜ਼ਰੂਰ ਇਹਨਾਂ ਨੂੰ ਪਹੁੰਚਦੇ ਕਰਾਂਗਾ। ਗੁਰੂ ਜੀ ਰੋਪੜ ਵੱਲ ਨੂੰ ਗਏ ਨੇ। ਲక్ష్ਮੀ ਨੇ ਵੀ ਬਹੁਤ ਸੇਵਾ ਕੀਤੀ। ਤਾਂ ਉਸ ਵੇਲੇ ਮਾਤਾ ਜੀ ਨੇ ਪੰਜ ਮੋਹਰਾਂ ਖੁਰਜੀ ਦੇ ਵਿੱਚੋਂ ਕੱਢੀਆਂ ਤੇ ਜਦੋਂ ਲక్ష్ਮੀ ਨੂੰ ਦੇਣ ਲੱਗੇ ਤਾਂ ਉਸਨੇ ਆਖਿਆ, ਮਾਤਾ ਜੀ ਮੈਂ ਮੋਹਰਾਂ ਨਹੀਂ ਲੈਣੀਆਂ। ਮਾਤਾ ਜੀ ਕਹਿਣ ਲੱਗੇ ਵੀ ਸਾਡਾ ਅਸ਼ੀਰਵਾਦ ਹੈ। ਤਾਂ ਇਹਦਾ ਮਨ ਮਾਇਆ ਦੇ ਵਿੱਚ ਫਸਿਆ, ਲੋਭ ਦੇ ਵਿੱਚ ਫਸਿਆ, ਅੰਦਰੋਂ ਅੰਦਰ ਹੀ ਸੋਚਣ ਲੱਗਿਆ ਵੀ ਇੰਨੀ ਮਾਇਆ ਖੁਰਜੀ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਮਾਇਆ ਹੋਵੇਗੀ। ਕਿਉਂਕਿ ਜਦੋਂ ਬੰਦਾ ਆਪਣੇ ਧਰਮ ਤੋਂ ਡੋਲ ਜਾਂਦਾ ਹੈ ਮਾਇਆ ਦੀ ਖਾਤਰ, ਫਿਰ ਉਸ ਦੇ ਮਨ ਦੇ ਵਿੱਚ ਉਲਟੇ ਸਿੱਧੇ ਫੁਰਨੇ ਸ਼ੁਰੂ ਹੋ ਜਾਂਦੇ ਹਨ।
ਤੇ ਨਾਲ ਹੀ ਲੱਸਮੀ ਨੂੰ ਅਸ਼ੀਰਵਾਦ ਦਿੱਤਾ ਤੇ ਕਰਮੂ ਨੂੰ ਵੀ ਦੋ ਮੋਹਰਾਂ ਮਾਤਾ ਜੀ ਨੇ ਦਿੱਤੀਆਂ। ਕਰਮੂ ਵੀ ਨਾ ਕਰਦਾ ਮਹਾਰਾਜ, ਮਾਤਾ ਜੀ ਕਹਿਣ ਲੱਗੇ ਵੀ ਸਾਡੀ ਨਿਸ਼ਾਨੀ ਹੈ, ਰੱਖ ਲੈ, ਅਸ਼ੀਰਵਾਦ ਹੈ। ਤਾਂ ਮਾਤਾ ਜੀ ਨੂੰ ਲੈ ਕੇ ਗੰਗੂ ਰੋਪੜ ਵੱਲ ਨੂੰ ਰਵਾਨਾ ਹੁੰਦਾ। ਸੱਤ ਪੋਹ ਦੀ ਰਾਤ ਕੱਟੀ ਹੈ ਇਸ ਘਰ ਝੁੱਗੀ ਦੇ ਵਿੱਚ। ਅੱਠ ਪੋਹ ਨੂੰ ਜਦੋਂ ਰਵਾਨਾ ਹੁੰਦੇ ਨੇ, ਪੈਂਡਾ ਤਹਿ ਤਹਿ ਕਰਦੇ ਜਾਂਦੇ ਨੇ, ਕਿਉਂਕਿ ਕੁੰਮੇ ਮਾਸਕੀ ਨੇ ਕਿਸ਼ਤੀ ਰਾਹੀਂ ਕਿਨਾਰਾ ਪਾਰ ਕਰਾਇਆ ਤੇ ਜਿੱਥੇ ਅੱਜ ਕੱਲ੍ਹ ਪਿਲਕਣ ਦਾ ਇੱਕ ਦਰਖਤ ਹੈ, ਜਿੱਥੇ ਥੋੜ੍ਹਾ ਟਾਈਮ ਰੁਕੇ ਮਾਤਾ ਜੀ ਕਿਸ਼ਤੀ ਤੋਂ ਉਤਰ ਕੇ, ਤੇ ਉੱਥੋਂ ਹੀ ਮਾਤਾ ਜੀ ਫਿਰ ਇਸ ਦੇ ਗੰਗੂ ਦੇ ਨਾਲ ਚੱਲ ਪੈਂਦੇ ਹਨ। ਤੇ ਉੱਥੇ ਇਤਿਹਾਸਕ ਗੁਰਦੁਆਰਾ ਸੰਨ ਬਾਬਾ ਕੁੰਮਾ ਮਾਸਕੀ ਜੀ ਦਾ ਬਣਿਆ ਹੋਇਆ ਹੈ। ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸਰਹੰਦ ਨੂੰ ਫਤਿਹ ਕੀਤਾ ਸੀ ਤਾਂ ਇਹਨਾਂ ਨੂੰ ਪਤਾ ਲੱਗਿਆ ਸੀ ਕੁੰਮੇ ਮਾਸਕੀ ਬਾਰੇ ਤੇ ਲੱਸਮੀ ਬਾਰੇ। ਇਹ ਫਿਰ ਇਸ ਜਗ੍ਹਾ ਤੇ ਪਹੁੰਚੇ ਬਾਬਾ ਬੰਦਾ ਸਿੰਘ ਬਹਾਦਰ ਜੀ। ਕੁੰਮੇ ਮਾਸਕੀ ਤੇ ਮਾਤਾ ਲక్ష్ਮੀ ਨੂੰ ਬੜੀ ਮਾਇਆ ਦਿੱਤੀ, ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ ਤੇ ਭਾਈ ਕਰਮੂਦੀਨ ਫਿਰ ਅੰਮ੍ਰਿਤਧਾਰੀ ਸਿੰਘ ਬਣਿਆ, ਕਰਮ ਸਿੰਘ ਇਸ ਦਾ ਨਾਮ ਪਿਆ। ਸੋ ਇਸੇ ਤਰ੍ਹਾਂ ਇਹ ਕਰਮ ਸਿੰਘ ਆਪਣਾ ਜੀਵਨ ਸਫਲ ਕਰ ਗਿਆ ਗੁਰੂ ਸਾਹਿਬ ਦੇ ਲੜ ਲੱਗ ਕੇ, ਕਿਉਂਕਿ ਜਿੱਥੋਂ ਜਿੱਥੋਂ ਵੀ ਮਾਤਾ ਜੀ ਲੰਘੇ ਨੇ ਉਹ ਵੀ ਫਿਰ ਜਗ੍ਹਾ ਇਤਿਹਾਸਕਾਰ ਬਣ ਗਈ। ਅੱਜ ਹਰੇਕ ਕੋਈ ਜਾ ਕੇ ਉਸ ਜਗ੍ਹਾ ਤੇ ਨਤਮਸਤਕ ਹੁੰਦਾ ਹੈ। ਹੁਣ ਰਸਤੇ ਦੇ ਵਿੱਚ ਗੰਗੂ ਸੋਚਣ ਲੱਗਿਆ ਵੀ ਜੇ ਤਾਂ ਮੈਂ ਗੁਰਾਂ ਤੱਕ ਪਹੁੰਚ ਗਿਆ ਤਾਂ ਖੁਰਜੀ ਮੇਰੇ ਹੱਥ ਨਹੀਂ ਲੱਗਣੀ। ਕਹਿਣ ਲੱਗਿਆ, ਮਾਤਾ ਜੀ ਅੱਗੇ ਵੀ ਪੁਲਿਸ ਦਾ ਪਹਿਰਾ ਮੈਨੂੰ ਲੱਗਦਾ ਹੈ, ਰੋਪੜ ਵੱਲ ਖਤਰਾ ਹੈ। ਮਾਤਾ ਜੀ ਕਹਿਣ ਲੱਗੇ, ਗੰਗੂ ਇੱਕ ਵਾਰ ਦਮ ਹੀ ਤੂੰ ਬਦਲ ਗਿਆ, ਪਹਿਲਾਂ ਤਾਂ ਤੂੰ ਦੱਸਿਆ ਨਹੀਂ ਸਾਨੂੰ। ਕਹਿੰਦਾ, ਨਹੀਂ ਮਾਤਾ ਜੀ, ਉੱਧਰ ਨਹੀਂ ਜਾ ਸਕਦੇ। ਮਾਤਾ ਜੀ ਕਹਿੰਦੇ, ਚੱਲ ਠੀਕ ਆ ਗੰਗੂ, ਜਿੱਧਰ ਤੈਨੂੰ ਠੀਕ ਲੱਗਦਾ ਉੱਧਰ ਲੈ ਚੱਲ। ਕਹਿੰਦਾ, ਮੈਂ ਤੁਹਾਨੂੰ ਆਪਣੇ ਪਿੰਡ ਖੇੜੀ ਸਹੇੜੀ ਲੈ ਚੱਲਦਾਗਾ। ਚਲੋ ਮਾਤਾ ਜੀ ਨੇ ਹਾਮੀ ਭਰ ਦਿੱਤੀ, ਕਿਉਂਕਿ ਸਮਾਂ ਹੀ ਐਸਾ ਸੀ। ਉਹ ਸਮੇਂ ਤੇ ਕਿਸੇ ਹੋਰ ਤੇ ਵਿਸ਼ਵਾਸ ਕਰਨਾ ਵੀ ਸੌਖਾ ਨਹੀਂ ਸੀ। ਰਸਤੇ 'ਚ ਜਾਂਦਿਆਂ ਜਾਂਦਿਆਂ ਇੱਕ ਜਗ੍ਹਾ ਫਿਰ ਮਾਤਾ ਜੀ ਨੇ ਸਾਹਿਬਜ਼ਾਦਿਆਂ ਦਾ ਕੰਘਾ ਵੀ ਕੀਤਾ ਕੇਸਾਂ ਦਾ, ਤੇ ਬਸਤਰ ਵੀ ਸੁਕਾਏ। ਅੱਠ ਪੋਹ ਦੀ ਜਿਹੜੀ ਰਾਤ ਹੈ, ਇਹ ਹੁਣ ਆਪਣੇ ਪਿੰਡ ਦੇ ਲਾਗੇ ਪਹੁੰਚ ਗਿਆ। ਮਨ ਹੀ ਮਨ ਸੋਚਦਾ ਵੀ ਜੇ ਇਹਨਾਂ ਨੂੰ ਅੱਜ ਹੀ ਘਰੇ ਲੈ ਗਿਆ ਮੈਂ, ਫਿਰ ਵੀ ਹੋ ਸਕਦਾ ਗੱਲ ਨਾ ਬਣੇ। ਤਾਂ ਮਾਤਾ ਜੀ ਨੂੰ ਕਹਿਣ ਲੱਗਿਆ ਵੀ ਤੁਸੀਂ ਇੱਥੇ ਰੁਕੋ, ਪਿੰਡ ਤਾਂ ਮੇਰਾ ਦੂਰ ਹੈ, ਮੈਂ ਆਹ ਜਿਹੜਾ ਪਿੰਡ ਨੇੜੇ ਲੱਗਦਾ ਇੱਥੋਂ ਖਾਣ ਨੂੰ ਕੁਝ ਲੈ ਆਉਣਾ। ਇਹੋ ਜਿਹਾ ਖਾਣ ਨੂੰ ਸਮਾਨ ਲਿਆਇਆ ਜਿਸ ਨੂੰ ਜਾਨਵਰ ਵੀ ਨਹੀਂ ਖਾਣਗੇ। ਤਾਂ ਮਾਤਾ ਜੀ ਨੇ ਇਹਨੂੰ ਮੋਹਰਾਂ ਦਿੱਤੀਆਂ ਕਿ ਗੰਗੂ ਕੁਝ ਵਧੀਆ ਖਾਣ ਨੂੰ ਲੈ ਆ। ਫਿਰ ਰੁੱਖਾ ਮਿੱਸਾ ਪ੍ਰਸਾਦਾ ਲਿਆਇਆ, ਉਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਛਕਿਆ। ਸਾਰੀ ਰਾਤ ਇਸ ਦੇ ਪਿੰਡ ਕੋਲ ਕੱਟੀ ਹੈ। ਜਦੋਂ ਅੰਮ੍ਰਿਤ ਵੇਲਾ ਹੋਇਆ, ਮਾਤਾ ਜੀ ਨੇ ਪਾਠ ਕੀਤਾ ਹੈ ਤੇ ਫੇਰ ਇਹ ਗੰਗੂ ਕਹਿਣ ਲੱਗਿਆ, ਮਾਤਾ ਜੀ ਮੈਨੂੰ ਤਾਂ ਰਾਤ ਭੁਲੇਖਾ ਹੀ ਪੈ ਗਿਆ, ਇੱਥੋਂ ਤਾਂ ਮੇਰਾ ਪਿੰਡ ਲਾਗੇ ਹੀ ਸੀ, ਤੁਸੀਂ ਇੱਥੇ ਕੁਝ ਟਾਈਮ ਹੋਰ ਰੁਕੋ, ਮੈਂ ਦੇਖ ਆਵਾਂ ਪਿੰਡ ਦੇ ਵਿੱਚ ਕੋਈ ਪਹਿਰਾ ਨਾ ਲੱਗਿਆ ਹੋਵੇ, ਕਿਉਂਕਿ ਅੱਜ ਜਿਹੜੇ ਹਾਲਾਤ ਨੇ ਉਹ ਬਹੁਤ ਮਾੜੇ ਹਨ, ਕਿਉਂਕਿ ਲੋਭਾ ਲੋਭ ਦੇ ਵਿੱਚ ਇਹ ਫਸ ਚੁੱਕਾ ਸੀ। ਸੋ ਮਾਤਾ ਜੀ ਕਹਿਣ ਲੱਗੇ ਵੀ ਠੀਕ ਆ ਗੰਗੂ, ਜਿੱਦਾਂ ਤੈਨੂੰ ਠੀਕ ਲੱਗਦਾ, ਇਸ ਖਤਰੇ ਬਾਰੇ ਤੂੰ ਹੀ ਜਾਣਦਾ ਹੈ। ਤਾਂ ਫਿਰ ਗੰਗੂ ਪਿੰਡ ਦੇ ਵਿੱਚ ਜਾਂਦਾ ਹੈ, ਹੌਲੀ ਹੌਲੀ ਵਾਪਸ ਆਇਆ। ਫਿਰ ਉਸ ਸਮੇਂ ਸ਼ਾਮਾਂ ਨੂੰ, ਕਿਉਂਕਿ ਸੱਤ ਪੋਹ ਦੀ ਰਾਤ ਮਾਤਾ ਜੀ ਨੇ ਕੁੰਮੇ ਮਾਸਕੀ ਕੋਲ ਕੱਟੀ, ਅੱਠ ਪੋਹ ਦੀ ਰਾਤ ਮਾਤਾ ਜੀ ਨੇ ਗੰਗੂ ਦੇ ਪਿੰਡ ਬਾਹਰ ਕੱਟੀ ਹੈ, ਨੌ ਪੋਹ ਨੂੰ ਮਾਤਾ ਜੀ ਗੰਗੂ ਦੇ ਘਰ ਪਹੁੰਚ ਜਾਂਦੇ ਨੇ। ਇਹ ਬਾਬਾ ਰਾਮ ਸਿੰਘ ਜੀ ਖੇੜਾ ਵਾਲਿਆਂ ਨੇ ਇਤਿਹਾਸ ਜਿਹੜਾ ਲਿਖਿਆ ਬੜਾ ਸੋਚ ਸਮਝ ਕੇ ਲਿਖਿਆ। ਕੁਝ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਵੀ ਅੱਠ ਪੋਹ ਦੀ ਰਾਤ ਅੱਠ ਪੋਹ ਦੀ ਰਾਤ ਗੰਗੂ ਦੇ ਘਰ ਕੱਟੀ, ਪਰ ਨਹੀਂ, ਉਹ ਗੰਗੂ ਦੇ ਘਰ ਨੌ ਪੋਹ ਦੀ ਰਾਤ ਕੱਟੀ ਹੈ। ਦਸ ਪੋਹ ਨੂੰ ਸਵੇਰ ਦੇ ਟਾਈਮ ਹੀ ਮੋਰਿੰਡੇ ਪਹੁੰਚਦੇ ਨੇ ਤੇ ਸ਼ਾਮਾਂ ਨੂੰ ਸਰਹੰਦ ਪਹੁੰਚਾਇਆ ਜਾਂਦਾ ਹੈ। ਗਿਆਰਾਂ ਨੂੰ ਪਹਿਲੀ ਪੇਸ਼ੀ ਹੋਈ, ਬਾਰਾਂ ਨੂੰ ਦੂਜੀ ਪੇਸ਼ੀ ਤੇ ਤੇਰਾਂ ਨੂੰ ਦੀਵਾਰਾਂ ਦੇ ਵਿੱਚ ਚਿਣੇ ਗਏ ਸਾਹਿਬਜ਼ਾਦੇ। ਸੋ ਜਦੋਂ ਆਪਣੇ ਘਰ ਲੈ ਕੇ ਗਿਆ, ਰਾਤ ਦਾ ਸਮਾਂ ਹੋਇਆ, ਮਾਤਾ ਜੀ ਬੱਚਿਆਂ ਦੇ ਨਾਲ ਬੈਠੇ ਨੇ। ਅੱਧੀ ਕੁ ਰਾਤ ਨੂੰ ਜਿਹੜੀ ਪੈਸਿਆਂ ਵਾਲੀ ਖੁਰਜੀ ਸੀ ਇਸ ਨੇ ਚੁੱਕ ਲਈ ਤੇ ਉਹ ਪਿੰਡ ਤੋਂ ਬਾਹਰ ਜਾ ਕੇ ਇੱਕ ਤਲਾਅ ਸੀ ਪਾਣੀ ਵਾਲਾ, ਉੱਥੇ ਦੱਬ ਆਇਆ। ਪਰ ਇਤਿਹਾਸ ਦੱਸਦਾ ਉਹ ਮਾਇਆ ਇਸ ਦੇ ਕੰਮ ਨਹੀਂ ਆਈ, ਉਹ ਮਾਇਆ ਇਸੇ ਤਰ੍ਹਾਂ ਹੀ ਚਲੀ ਗਈ, ਇਹਨੂੰ ਵੀ ਨਹੀਂ ਮਿਲੀ। ਨੌ ਪੋਹ ਦੀ ਰਾਤ ਬਤੀਤ ਹੋਈ, ਅੰਮ੍ਰਿਤ ਵੇਲਾ ਹੋਇਆ, ਗੰਗੂ ਘਰ ਆਇਆ। ਮਾਤਾ ਜੀ ਨੇ ਆਖਿਆ, ਗੰਗੂਆ ਸਮਾਨ ਖਿਲਰਿਆ ਪਿਆ, ਚੱਲ ਜੇ ਮਾਇਆ ਵਾਲੀ ਖੁਰਜੀ ਤੈਂ ਸਾਂਭ ਲਈ ਹੈ ਤਾਂ ਤੈਂ ਵਧੀਆ ਕੀਤਾ ਹੈ। ਕਹਿਣ ਲੱਗਿਆ, ਮਾਤਾ ਜੀ ਚੋਰ ਤੁਸੀਂ ਹੋ ਤੇ ਚੋਰ ਤੁਸੀਂ ਮੈਨੂੰ ਕਹਿ ਰਹੇ ਹੋ, ਤੁਸੀਂ ਹਕੂਮਤ ਤੋਂ ਡਰਦੇ ਫਿਰਦੇ ਹੋ, ਚੋਰੀ ਦਾ ਇਲਜ਼ਾਮ ਤੁਸੀਂ ਮੇਰੇ ਤੇ ਲਾਉਂਦੇ ਹੋ। ਬੜੇ ਬੋਲ ਕਬੋਲ ਇਸਨੇ ਬੋਲੇ ਹਨ, ਕਿਉਂਕਿ ਜਦੋਂ ਬੰਦਾ ਆਪਣੇ ਧਰਮ ਤੋਂ ਗਿਰ ਜਾਂਦਾ ਹੈ ਉਹ ਫਿਰ ਇਹੋ ਜਿਹੀ ਬੋਲ ਕਬੋਲ ਬੋਲਦਾ ਹੈ। ਕਿਉਂਕਿ ਜਦੋਂ ਇਸ ਦੇ ਪਿੰਡ ਬਾਹਰ ਬੈਠੇ ਸਨ, ਉੱਥੇ ਅੱਜ ਵੀ ਗੁਰਦੁਆਰਾ ਐਵੇਂ ਸਾਹਿਬ ਬਣਿਆ ਹੋਇਆ ਹੈ, ਉੱਥੇ ਵੀ ਇੱਕ ਫਕੀਰ ਨਾਲ ਬਚਨ ਹੋਏ ਸਨ ਮਾਤਾ ਜੀ ਦੇ। ਕਿਉਂਕਿ ਇਤਿਹਾਸ ਤਾਂ ਬਹੁਤ ਹੀ ਲੰਮਾ ਹੈ ਮਾਤਾ ਜੀ ਦਾ, ਸਾਹਿਬਜ਼ਾਦਿਆਂ ਦਾ। ਫਿਰ ਇਸ ਨੇ ਬੋਲ ਕਬੋਲ ਬੋਲਣੇ ਸ਼ੁਰੂ ਕੀਤੇ। ਕਹਿੰਦਾ, ਮੈਂ ਹੁਣੀ ਮੋਰਿੰਡੇ ਜਾ ਕੇ ਸਿਪਾਹੀਆਂ ਨੂੰ ਇਤਲਾਹ ਦੇ ਆਉਣਾ ਹਾਂ। ਤਾਂ ਮਾਤਾ ਜੀ ਕਹਿਣ ਲੱਗੇ, ਗੰਗੂਆ ਤੂੰ ਐਸੇ ਤਰ੍ਹਾਂ ਨਾ ਕਰ, ਜੇ ਤੂੰ ਮਾਇਆ ਰੱਖਣੀ ਹੈ ਮਾਇਆ ਰੱਖ ਲੈ, ਪਰ ਉੱਚੀ ਨਾ ਬੋਲ ਤੇ ਬੋਲ ਕਬੋਲ ਨਾ ਬੋਲ। ਪਰ ਮਹਾਰਾਜ ਜੀ ਦੀ ਬਾਣੀ ਵੀ ਕਹਿੰਦੀ ਹੈ, ਜਿਉ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਹੀ ਭਖ ਅਭਖ ਸਭ ਖਾਏ। ਲਾਲਚ ਦੀ ਸੀਮਾ ਤੇ ਪਹੁੰਚ ਚੁੱਕਾ ਸੀ ਤੇ ਉਸਨੇ ਮਨ ਬਣਾ ਲਿਆ ਸੀ ਕਿ ਮੈਂ ਅੱਜ ਇਹਨਾਂ ਨੂੰ ਫੜਾ ਕੇ ਰਹਾਂਗਾ, ਕਿਉਂ ਮਾਇਆ ਤਾਂ ਇਸਨੇ ਚੁੱਕ ਹੀ ਲਈ ਸੀ। ਲੋਭ ਲਹਿਰ ਕੋ ਬਿਕਸ ਫੂਲ ਬੈਠਾ। ਸੋ ਇਸੇ ਤਰ੍ਹਾਂ ਜਾ ਕੇ ਇਸਨੇ ਮੋਰਿੰਡੇ ਇਤਲਾਹ ਕਰ ਦਿੱਤੀ ਹੈ। ਮੋਰਿੰਡੇ ਤੋਂ ਫਿਰ ਜਾਨੀ ਖਾਂ ਤੇ ਮਾਨੀ ਖਾਂ ਇਸ ਦੇ ਪਿੰਡ ਪਿੰਡ ਖੇੜੀ ਪਹੁੰਚ ਜਾਂਦੇ ਹਨ। ਜਿਸ ਤਰ੍ਹਾਂ ਦਸ ਪੋਹ ਨੂੰ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲਿਜਾਂਦੇ ਨੇ, ਉਸ ਦੀ ਸਾਰੀ ਵਿਥਿਆ ਆਪ ਜੀ ਦੇ ਨਾਲ ਅਗਲੇ ਪ੍ਰਸੰਗ ਵਿੱਚ ਸਾਂਝੀ ਕਰਾਂਗੇ। ਸੋ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ, ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਬੈ ਕਰਨ ਵਿਚਾਰ। ਪੂਰੇ ਗੁਰੂ ਦੀ ਗੱਲ ਕਰਨ ਦੇ ਲਈ ਨਾ ਕੋਈ ਕਾਗਜ਼, ਨਾ ਕੋਈ ਕਲਮ ਤੇ ਨਾ ਹੀ ਕੋਈ ਦੀਵਾਤ ਤੇ ਨਾ ਹੀ ਕੋਈ ਸਿਆਹੀ ਬਣੀ ਹੈ। ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪਰ ਉਠਾ ਚੱਲੇ। ਗੁਰਿਆਈ ਕਾ ਹੈ ਕਿੱਸਾ ਜਹਾਂ ਮੈਂ ਬਣਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚੱਲੇ। ਗੱਦੀ ਸੇ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾ ਤੱਕ ਮਿਟਾਏਗੀ। ਸੋ ਫਿਰ ਉਹ ਸਾਹਿਬਜ਼ਾਦਿਆਂ ਨੇ ਪਾਏ ਹੋਏ ਪੂਰ ਨੇ, ਕਿਉਂਕਿ ਸੱਤ ਪੋਹ ਨੂੰ ਵੀ ਮਾਤਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਤਿਹਾਸ ਸੁਣਾਇਆ। ਅੱਠ ਪੋਹ ਨੂੰ ਮਾਤਾ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਸ ਤਰ੍ਹਾਂ ਤੱਤੀਆਂ ਤਵੀਆਂ ਤੇ ਬੈਠੇ, ਇਤਿਹਾਸ ਸਾਂਝਾ ਕਰਵਾਇਆ ਸਾਹਿਬਜ਼ਾਦਿਆਂ ਨੂੰ। ਦ੍ਰਿੜ ਅਡੋਲ ਇਰਾਦੇ ਸਿੰਘਾਂ ਸੂਰਮਿਆਂ ਦੇ, ਉਹਨਾਂ ਨੂੰ ਕੋਈ ਵੀ ਡਰਾ ਨਹੀਂ ਸਕਦਾ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।